ਕੈਨੇਡਾ ਦੀ ਇਮੀਗ੍ਰੇਸ਼ਨ ਵਿਭਾਗ ਨੇ ਅੱਜ ਇੱਕ ਐਸੀ ਧਮਾਕੇਦਾਰ ਘੋਸ਼ਣਾ ਕੀਤੀ ਹੈ ਜਿਸ ਨੇ ਹਜ਼ਾਰਾਂ ਪੰਜਾਬੀਆਂ ਦੇ ਦਿਲਾਂ ਵਿੱਚ ਧੜਕਣਾਂ ਤੇਜ਼ ਕਰ ਦਿੱਤੀਆਂ ਹਨ। ਫ੍ਰੈਂਚ ਭਾਸ਼ਾ ਦੇ ਦਾਅਵੇਦਾਰਾਂ ਲਈ 7500 ਐਂਟਰੀ ਪਾਸਾਂ ਨੂੰ PR ਦੀ ਦਾਅਵਤ ਦਿੱਤੀ ਗਈ ਹੈ। ਪਰ ਇਹ ਸੁਨਹਿਰੀ ਮੌਕਾ ਪਾਉਣ ਲਈ ਤੁਹਾਨੂੰ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਵਿੱਚ ਘੱਟ ਤੋਂ ਘੱਟ 379 ਅੰਕ ਹਾਸਲ ਕਰਨੇ ਪੈਣਗੇ। ਇਹ ਐਲਾਨ ਕਰਦਿਆਂ IRCC ਨੇ ਇਹ ਸਪਸ਼ਟ ਕੀਤਾ ਹੈ ਕਿ ਇਹ ਦਾਅਵਤ ਸਿਰਫ ਉਹਨਾਂ ਲੋਕਾਂ ਨੂੰ ਮਿਲੇਗੀ ਜਿਨ੍ਹਾਂ ਨੇ 6 ਮਾਰਚ 2025 ਨੂੰ ਸਵੇਰ ਦੇ 2:03:35 ਤੱਕ ਆਪਣਾ ਪ੍ਰੋਫਾਈਲ ਬਣਾਇਆ ਹੋਵੇਗਾ। ਜੇਕਰ ਤੁਹਾਡਾ ਐਕਸਪ੍ਰੈਸ ਐਂਟਰੀ ਪ੍ਰੋਫਾਈਲ 1 ਸਾਲ ਪੁਰਾਣਾ ਹੋ ਚੁੱਕਾ ਹੈ, ਤਾਂ ਇਹ ਆਟੋਮੈਟਿਕ ਤੌਰ ਉੱਤੇ ਸਿਸਟਮ ਵਿੱਚੋਂ ਗਾਇਬ ਹੋ ਜਾਵੇਗਾ। ਇਸ ਸਥਿਤੀ ਵਿੱਚ ਤੁਹਾਨੂੰ IRCC ਦੀ ਵੈਬਸਾਈਟ ਉੱਤੇ ਜਾ ਕੇ ਨਵਾਂ ਪ੍ਰੋਫਾਈਲ ਬਣਾਉਣਾ ਪਵੇਗਾ। ਪਰ ਖਾਸ ਗੱਲ ਇਹ ਹੈ ਕਿ ਪੁਰਾਣੇ ਡਾਟੇ ਨੂੰ ਸੇਵ ਕਰਨ ਵਾਲੇ ਲੋਕਾਂ ਨੂੰ ਨਵੀਂ ਅਰਜ਼ੀ ਭਰਨ ਵਿੱਚ 100% ਵੱਧ ਫਾਇਦਾ ਹੁੰਦਾ ਹੈ। IRCC ਦਾ ਕਹਿਣਾ ਹੈ ਕਿ ਟਾਈ ਬ੍ਰੇਕਿੰਗ ਨਿਯਮ ਦੇ ਅਧੀਨ ਜੇਕਰ ਦੋ ਲੋਕਾਂ ਦੇ ਅੰਕ ਬਰਾਬਰ ਹੋਣ, ਤਾਂ ਉਹੀ ਵਿਅਕਤੀ PR ਪਾਵੇਗਾ ਜਿਸ ਨੇ ਪ੍ਰੋਫਾਈਲ ਪਹਿਲਾਂ ਬਣਾਇਆ ਹੋਵੇ। ਇਸ ਸਮੇਂ ਹੋਈ ਡਰਾਅ ਨੇ ਫਰਵਰੀ 29, 2024 ਤੋਂ ਬਾਅਦ ਦਾ ਸਭ ਤੋਂ ਨੀਵਾਂ CRS score ਦਰਜ ਕੀਤਾ ਹੈ। ਇਹ ਇਸ ਮਹੀਨੇ ਦੀ ਚੌਥੀ ਅਤੇ ਹਫ਼ਤੇ ਦੀ ਦੂਜੀ ਡਰਾਅ ਹੈ, ਜਿਸ ਵਿੱਚ ਪਿਛਲੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਅਤੇ ਫ੍ਰੈਂਚ ਭਾਸ਼ਾ ਦੀਆਂ ਡਰਾਆਂ ਤੋਂ ਬਾਅਦ ਇਹ ਕਦਮ ਚੁੱਕਿਆ ਗਿਆ ਹੈ। 5 ਫਰਵਰੀ ਨੂੰ ਹੋਈ ਕੈਨੇਡੀਅਨ ਅਨੁਭਵ ਵਰਗ ਡਰਾਅ ਵਿੱਚ 4000 ਲੋਕਾਂ ਨੂੰ PR ਦੀ ਦਾਅਵਤ ਦਿੱਤੀ ਗਈ ਸੀ। IRCC ਨੇ ਇਸ ਸਾਲ 30,683 ਲੋਕਾਂ ਨੂੰ ITA ਜਾਰੀ ਕਰਕੇ ਇੱਕ ਸਪਸ਼ਟ ਸੰਦੇਸ਼ ਦਿੱਤਾ ਹੈ। ਕੈਨੇਡਾ ਵਿੱਚ ਪਹਿਲਾਂ ਹੀ ਮੌਜੂਦ ਲੋਕਾਂ ਨੂੰ PR ਦੀ ਪ੍ਰਾਥਮਿਕਤਾ ਦਿੱਤੀ ਜਾ ਰਹੀ ਹੈ। ਇਹ ਨੀਤੀ ਪਿਛਲੇ ਸਾਲ ਜੁਲਾਈ ਤੋਂ ਹੀ ਜਾਰੀ ਹੈ। ਹਾਲਾਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਨਵੇਂ ਇਮੀਗ੍ਰੇਸ਼ਨ ਮੰਤਰੀ ਰੇਸ਼ਲ ਬੈਂਦਿਆਨ ਨੂੰ ਅਜੇ ਤੱਕ ਫਰਮਾਇਸ਼ੀ ਪੱਤਰ ਨਹੀਂ ਭੇਜਿਆ। ਪਰ ਇਹ ਸਪਸ਼ਟ ਹੈ ਕਿ ਕੈਨੇਡਾ ਦੀ ਨਵੀਂ ਸਰਕਾਰ ਪਹਿਲਾਂ ਦੇਖੇ ਗਏ ਰੁਝਾਨਾਂ ਨੂੰ ਹੀ ਅੱਗੇ ਵਧਾ ਰਹੀ ਹੈ। ਪੰਜਾਬੀਓ, ਇਹ ਨਵੇਂ ਨਿਯਮ ਤੁਹਾਡੇ ਲਈ ਇੱਕ ਸੁਨਹਿਰੀ ਮੌਕਾ ਅਤੇ ਖਤਰਨਾਕ ਚੁਣੌਤੀ ਦੋਵੇਂ ਹਨ। ਜੇਕਰ ਤੁਸੀਂ ਐਕਸਪ੍ਰੈਸ ਐਂਟਰੀ ਪੂਲ ਵਿੱਚ ਹੋ, ਤਾਂ ਆਪਣੇ ਪ੍ਰੋਫਾਈਲ ਨੂੰ ਹਰ 10 ਸੈਕਿੰਡ ਵਿੱਚ ਅਪਡੇਟ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਇਮੀਗ੍ਰੇਸ਼ਨ ਦੀ ਇਸ ਜੰਗ ਵਿੱਚ ਪਿੱਛੇ ਨਾ ਰਹਿ ਜਾਵੇ। ਯਾਦ ਰੱਖੋ, ਕੈਨੇਡਾ ਦੇ ਦਰਵਾਜ਼ੇ ਖੁੱਲ੍ਹੇ ਹਨ, ਪਰ ਸਿਰਫ ਉਹਨਾਂ ਲਈ ਜੋ ਸਹੀ ਸਮੇਂ ਉੱਤੇ ਸਹੀ ਕਦਮ ਚੁੱਕਣ ਲਈ ਤਿਆਰ ਹਨ।